ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ।
ਹੋਰ ਬਾਈ ਜੀ, ਕਿੱਦਾਂ?
ਬਹੁਤ ਵਧੀਆ ਵੀਰ ਜੀ, ਤੁਸੀਂ ਦੱਸੋ ਕਿੱਦਾਂ?
ਕਿਵੇਂ ਚੱਲ ਰਿਹਾ ਕੰਮ ਜੀ?
ਵਧੀਆ, ਕਿਰਪਾ ਵਾਹਿਗੁਰੂ ਦੀ, ਚੱਲੀ ਜਾਂਦਾ ਵਧੀਆ।
ਕੱਢੇ ਗੇੜਾ ਫਿਰ ਬਾਹਰ ਜੀ?
ਬਾਹਰ ਵੀਰ ਜੀ ਕੱਢ ਆਏ, ਘੁੰਮ ਫਿਰ ਆਏ ਆ।
ਵਾਹਵਾ ਵਾਹਵਾ ਟਾਈਮ ਲਾਇਆ ਨਾ ਜੀ।
ਡੇਢ ਕੁ ਮਹੀਨਾ ਵੀਰ ਜੀ ਲਾਇਆ।
ਚਲੋ ਚਲੋ।
ਤੁਰ ਫਿਰ ਆਏ ਲਾਗੇ ਲਾਗੇ ਦੋ ਚਾਰ ਪੰਜ ਕੰਟਰੀਆਂ।
ਆ ਚਲੋ ਜੀ, ਜ਼ਰੂਰੀ, ਇਹ ਵੀ ਜ਼ਰੂਰੀ ਹੈ ਕਿ ਨਹੀਂ ਜੀ?
ਆ ਇਹ ਵੀ ਜ਼ਿੰਦਗੀ ਦਾ ਇੱਕ ਨਾ ਵੇਖਣੀ ਵਾਲਾ, ਚਲੋ ਮਹਾਰਾਜ ਸਭ ਨੂੰ ਵਿਖਾਵੇ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੋਰ ਵੀਰ ਜੀ, ਤੁਸੀਂ ਦੱਸੋ ਕਿੱਦਾਂ?
ਚਲੋ ਬਸ ਵਧੀਆ, ਮਿਹਨਤ ਤੁਹਾਡੀ ਹੈ ਜੀ।
ਠੀਕ ਠਾਕ।
ਤੇ ਫਿਰ ਮਾਲ ਉਧਰ ਹੀ ਹੈ ਜੀ?
ਮਾਲ ਵੀਰ ਜੀ ਰਾਜਸਥਾਨ ਤੋਂ ਹੀ ਤੁਹਾਨੂੰ ਪਤਾ ਆਪਣਾ।
ਰਾਜਸਥਾਨ ਦਾ ਹੀ ਹੈ ਜੀ।
ਹਾਂਜੀ ਹਾਂਜੀ।
ਕਿੰਨੀਆਂ ਬਾਈ ਜੀ ਫਿਰ?
ਪੰਜ ਵੀਰ ਜੀ ਝੋਟੀਆਂ ਆਪਣੇ ਕੋਲ, ਦੋ ਵੈੜਾਂ।
ਹਾਂਜੀ, ਚਲੋ ਦੱਸੋ ਬਾਈ ਜੀ ਫਿਰ ਇਹਦੇ ਬਾਰੇ।
ਇਹ ਵੀਰ ਜੀ ਤੀਜੇ ਸੂਏ ਸੂਣਾ ਜੇ ਝੋਟੀ ਨੇ, ਹਾਂਜੀ, ਗੱਭਣ।
ਗੱਬਣ? ਹਾਂਜੀ
ਦੁੱਧ ਕੱਢੂਗੀ ਘਰ ਵਾਲੇ ਦੇ ਵੀਰ ਜੀ ਆਂਦੇ 18-19 ਕਿਲੋ, ਪਰ ਆਪਾਂ 16 ਕਿਲੋ ਦੁੱਧ ਝੋਟੀ ਕੱਢੂਗੀ।
ਹਾਂਜੀ ਹਾਂਜੀ, ਠੀਕ ਆ।
ਇਹ ਤੁਹਾਨੂੰ ਲੱਗ ਜਾਣਾ ਪਤਾ ਜਦੋਂ ਕੱਢੀ ਬਾਹਰ ਜਿੰਨੀ ਟਾਈਮ ਲਈ ਆ।
ਨਹੀਂ, ਜੈਡ ਜੈਡ ਬਲੈਕ।
ਕੱਢ ਪੁੱਤ ਨੂੰ।
ਖੋਲੋ ਖੋਲੋ ਬਾਈ ਜੀ। ਲਓ ਜੀ, ਦੇਖੋ ਕਰਾ ਜੀ, ਜੈਡ ਬਲੈਕ ਝੋਟੀ ਤੇ ਰਾਜਸਥਾਨ ਦੀ ਝੋਟੀ ਨਾਲੇ ਆ। ਬਸ ਠੀਕ ਆ, ਆ ਜਾਓ ਕਰੋ।
ਬਾਕੀ ਵੀਰ ਜੀ ਪੂਰੀ ਗਰੰਟੀ ਨਾਲ ਲਈ ਆਪਾਂ, ਜਿਹੜੇ ਬੰਦਿਆਂ ਕੋਲ ਲੈਨੇ ਨਾ ਮਾਲ ਉਥੋਂ, ਉਹਨਾਂ ਦੇ ਪਰਿਵਾਰ ਚੋਂ ਹੀ ਲਈ ਆ।
ਠੀਕ ਆ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ। ਇਹ ਆਪ ਖੋਲ ਦੇ ਯਾਰ।
ਇੱਕ ਸਾਈਡ ਵੀ
ਕਿੱਥੇ ਆ ਛੋਟੂ?
ਖੁੱਲ ਗਿਆ।
ਖੁੱਲ ਗਿਆ। ਇਹ ਬੰਦਾ ਨਵਾਂ ਸੰਦੀਪ ਵੀਰ ਜੀ ਆ।
ਕੋਈ ਗੱਲ ਨਹੀਂ। ਆਹੋ, ਲੈ ਜਾਓ ਬਾਈ ਜੀ, ਹਫ਼ਤਾ ਕਿ ਨਹੀਂ?
ਵੀਰ ਜੀ ਖੜ ਵੀ ਸਕਦੀ, ਪਹਿਲਾਂ ਵੀ ਸੂ ਸਕਦੀ, ਕਿਉਂਕਿ ਸੂਣ ਦਾ ਪਤਾ ਕੋਈ ਨਹੀਂ ਹੁੰਦਾ ਨਾ ਜੀ ਪਸ਼ੂ ਦਾ, ਤੇ ਰਾਤੋਂ ਰਾਤ ਪਤਾ ਨਹੀਂ ਕੀ ਬਣ ਜਾਣਾ।
ਪਹਿਲਾਂ ਵੀ ਉਹਦਾ ਪਤਾ ਕੋਈ ਨਹੀਂ ਜੀ। ਲਓ ਜੀ ਵੇਖੋ, ਸੋਹਣੀ ਝੋਟੀ ਆ ਤੇ ਰੰਗ ਵੇਖੋ ਝੋਟੀ ਦਾ, ਨਾਲੇ ਹੈ ਵੀ ਰਾਜਸਥਾਨ ਦੀ ਆ।
ਥੱਲੇ ਪੂਰੀ ਬਣ ਗਈ।
ਵਾਹ, ਨਹੀਂ ਠੀਕ ਹੈ ਬਾਈ ਜੀ, ਹਜੇ ਬਣਨਾ ਝੋਟੀ ਬਾਈ ਜੀ।
ਹਾਂਜੀ ਜੀ, ਬਣਦੀ ਆ ਜੀ, ਜਦੋਂ ਦੇ ਦੂੰਗਾ। ਲਿਆ ਕਮਾ ਕੇ।
ਆ ਜਾਓ ਜੀ, ਆ ਜਾਓ, ਆ ਜਾਓ।
ਉਹ ਥਣ ਭਾਂਡਾ ਜੀ ਪੂਰੀਆਂ ਜੁਗਾਂ ਵਾਲਾ ਹੈ।
ਨਹੀਂ ਠੀਕ ਆ, ਠੀਕ ਆ, ਚਲੋ। ਹਾਂਜੀ,
ਇਹ ਸੰਦੀਪ ਵੀਰ ਜੀ 1.20 ਦੀ ਆਪਾਂ ਦੇਵਾਂਗੇ।
1,20,000 ਦੀ।
ਹਾਂ, ਵਿੱਚੋਂ ਛੋਟ ਕਰ ਦਾਂਗੇ ਥੋੜੀ ਬਹੁਤ, ਜ਼ਿਆਦਾ ਨਹੀਂ, ਥੋੜੀ ਨਾਰਮਲ ਜੀ ਕਰ ਦਾਂਗੇ।
ਚਲੋ ਥੋੜੀ ਬਹੁਤੀ।
ਹਾਂ, ਇਹ ਵੀ ਜੀ ਝੋਟੀ ਸੂਈ ਜੇ।
ਇਹ ਵੀ ਗੱਭਣ? ਹਾਂਜੀ,
ਇਹ ਵੀ ਜੀ ਪਰਸੋਂ ਸ਼ਾਮ ਦੀ ਸੂਈ, ਉਹ ਇਹਦੀ ਕੱਟੀ ਜੇ ਮਗਰ।
ਆਹ ਨਹੀਂ ਹੈ ਜੀ।
ਹਾਂਜੀ, ਬਲੈਕ ਆ।
ਠੀਕ ਆ,
ਖੋਲੋ ਜੀ। ਇਹ ਵੀ ਜੀ ਸਾਫ ਆਪਾਂ ਕਰਤੀ ਜੀ ਅੱਜ, ਰਾਤੀ ਵੀ ਸਾਫ, ਅੱਜ ਸਵੇਰੇ ਵੀ ਸਾਫ ਕਰਤੀ।
ਹਾਂਜੀ, ਚਲੋ ਠੀਕ ਆ।
ਹਾਂਜੀ।
ਕਿੰਨੇ ਸਟਾਰਟਿੰਗ ਹੈ ਜੀ?
ਸਟਾਰਟਿੰਗ ਵੀ ਜੀ ਇਹਦੇ ਕੋਲ ਹੋਊਗਾ 9 ਕਿਲੋ ਬੋਲਾ ਜਿਹੜਾ ਠੰਡਾ ਕਰਕੇ।
9। ਠੀਕ ਆ, ਬਿਲਕੁਲ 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 ਬਿਲਕੁਲ।
ਝੇਗਾ ਦੇ ਵੀ ਜੀ ਬਾਲਟੀ 6 ਕਿਲੋ ਦੀ ਭਰ ਦਿੰਦੀ ਹੈ, 7 ਦੀ ਵੀ ਭਰ ਦੂਗੀ।
ਲਓ ਜੀ, ਇਹ ਵੀ ਦੇਖੋ, ਦੂਜਾ ਸੂਆ ਝੋਟੀ ਤੇ ਵੱਡੀ ਝੋਟੀ ਨਾਲੇ।
ਬਾਕੀ ਦੂਜੇ ਸੂਏ ਝੋਟੀ ਦੇ ਵਿੱਚ ਜੀ ਇਹ। ਹਾਂਜੀ।
ਬਸ ਠੀਕ ਆ,
ਚੋਣ ਚਾਣ ਵੀ ਜੀ ਪੂਰੀ ਫੁੱਲ ਓਕੇ।
ਠੀਕ ਆ। ਆ ਜਾਓ ਜੀ, ਆ ਜਾਓ। ਕੱਟਾ ਜੀ?
ਕੱਟੀ ਵੀ ਜੀ।
ਕੱਟੀ ਮਗਰ। ਚਲੋ ਫਿਰ ਤਾਂ ਫਾਇਦਾ ਹੋ ਗਿਆ ਪੂਰਾ ਨਾ ਜੀ। ਆ ਲੈ,
ਅਗਲੇ ਕੱਟੀ ਨਹੀਂ ਹੈ।
ਹਾਂਜੀ।
ਇਹ ਸੰਦੀਪ ਜੀ ਤਿੰਨ ਛੱਡ ਦਈਏ ਲੱਖ ਤੋਂ ਆਪਾਂ, 97,000 ਦੀ ਦੇ ਦਈਏ।
ਬਸ ਠੀਕ ਆ।
ਹਾਂਜੀ।
ਚਲੋ।
ਹੋਰ ਥੋੜਾ ਬਹੁਤਾ ਚਲੋ ਛੋੜ ਹੀ ਹੋਣੀ ਬਸ, ਥੋੜਾ ਨਹੀਂ।
ਕਰਦੇ ਆ ਮੌਕੇ ਤੇ। ਛੋੜ ਹੀ। ਤੇ ਆਹ ਜੀ।
ਇਹ ਵੀਰ ਜੀ ਸੂਈ ਜੀ, ਇਹਦੇ ਮਗਰ ਜੇ ਆਹ ਕੱਟੀ, ਆਹ ਖੜੀ ਜਿਹੜੀ ਸੂਈ ਜੇ 12-13 ਦਿਨਾਂ ਦੀ, ਕੋਈ ਜਿੱਦਾਂ ਵੀ ਕਿਸੇ ਨੂੰ ਸਮਝ ਬਾਕੀ ਲਾ ਲੇ।
ਅੱਛਾ ਵਾਲੀ। ਬਿਲਕੁਲ ਜੀ।
ਦੁੱਧ ਦੇਖੋ ਵੀਰ ਜੀ 12 ਤੋਂ ਪਲੱਸ ਹੋਊਗਾ।
ਹਾਂਜੀ।
ਠੰਡਾ ਦੁੱਧ ਜਿਹੜਾ 11.5 ਕਿਲੋ ਹੋਊ।
ਠੀਕ ਆ। ਇਹ ਵੀ ਖੋਲ੍ਹੋ ਜੀ।
ਜੀ ਇਹ ਦੂਜੇ ਸੂਏ ਝੋਟੀ ਜੇ, ਦੂਜੇ ਸੂਏ ਝੋਟੀ ਜੇ।
ਹੈ ਜੀ। ਦੂਜਾ ਸੂਆ ਝੋਟੀ ਹੈ ਜੀ ਤੇ ਇਹ ਵੀ ਤੋਰੋ।
ਹਾਂ, ਤੇ ਵੀਰ ਜੀ ਚੋਈਆਂ ਆਪਣੀਆਂ ਪੂਰੀਆਂ 6 ਵਜੇ ਦੀਆਂ, ਆਪਾਂ 6 ਤੋਂ 6 ਕੋਈ ਉਹ ਜਿਹੀ ਨਹੀਂ ਹੈਗਾ, ਕੋਈ ਪਸਮਾ ਨਹੀਂ ਹੋਊਗਾ ਡੰਗਰ ਇੱਕ ਵੀ।
ਬਿਲਕੁਲ ਬਿਲਕੁਲ, ਤੋਰੋ ਜੀ। ਠੀਕ ਹੈ, ਲਓ ਜੀ ਦੇਖੋ।
ਅਜੇ ਦੁੱਧ ਵੀ ਜੀ ਕਰੂਗੀ, ਅਜੇ ਕੱਲ ਆਪਣੇ ਕੋਲ ਲੱਥੀਆਂ ਪਰਸੋਂ, ਅਜੇ ਸਾਂਭਣ ਵਾਲੀਆਂ ਪੂਰੀਆਂ।
ਹੂੰ। ਹਾਂਜੀ ਹਾਂਜੀ। ਆ ਜਾਓ ਜੀ, ਆ ਜਾਓ, ਆ ਜਾਓ। ਲਿਆਓ ਕਰੋ। ਬਸ ਠੀਕ ਆ।
ਜਿੱਥੋਂ ਸੰਦੀਪ ਜੀ ਲਈ ਆ ਉਹ ਤੇ ਆਪਾਂ ਨੂੰ ਬੰਦਿਆਂ ਦੇ 7 ਕਿਲੋ ਹੀ ਟਾਈਮ ਦਾ ਚੋਂਦੇ ਰਹੇ, ਤੇ ਪਰ ਅਜੇ ਆਪਣੇ ਕੋਲ ਆਈ ਆ ਜਾਂਦੀ, ਆਪਾਂ ਨੇ ਮੰਨ ਲਓ ਵੀ 6-6 ਕਿਲੋ ਚੋਇਆ ਅਜੇ।
ਹਾਂ। ਅੱਛਾ। ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ, ਬੱਚਾ ਚੰਗਾ ਆ ਗਿਆ।
ਠੀਕ ਆ।
ਹਾਂਜੀ, ਇਹ ਸੰਦੀਪ ਜੀ ਝੋਟੀ ਦੇ ਦਈਏ 82,000 ਦੀ।
ਹਾਂਜੀ। 82,000 ਦੀ।
ਹਾਂਜੀ, ਇਹ ਵੀ ਜੀ ਝੋਟੀ ਜੇ ਮੂੰਹੋਂ ਚਾਰ ਦੰਦ, ਇਹਦੇ ਮਗਰ ਕੱਟਾ ਜਿਹਾ, ਤੇ ਇਹ ਕੋ ਵੀ ਜੀ ਦੁੱਧ ਜੇ 12 ਕਿਲੋ ਠੰਡਾ।
ਚਲੋ ਠੀਕ ਆ ਜਾਓ। ਹਾਂਜੀ। ਅੱਛਾ ਵਾਲਾ ਕੱਟਾ। ਅੱਛਾ, 12 ਕਿਲੋ।
ਹਾਂ, ਪਹਿਲਾ ਸੂਆ ਵੀ ਜੀ, ਚਾਰ ਦੰਦ ਹੀ ਹੈ।
ਪਹਿਲਾ ਸੂਆ ਜੀ? ਪਹਿਲਾ ਸੂਆ, 12 ਕਿਲੋ ਦੁੱਧ ਆ ਜੀ।
ਹਾਂਜੀ, ਖੋਲ ਪੁੱਤ।
ਤੇ ਇਹ ਵੀ ਤੋਰੋ ਜੀ।
ਤੇ ਬਾਕੀ ਚਵਾ ਚੂ ਵੀ ਜੀ ਸਾਰੀਆਂ ਨਾ ਰੂ ਵਰਗੀ, ਜਿਹੜੀ ਮਰਜ਼ੀ ਥੱਲੇ ਕੋਈ ਬਹਿ ਜੇ, ਪੋਲੀਆਂ ਹੋਈਆਂ।
ਬਸ ਠੀਕ ਆ। ਠੀਕ ਆ। ਉਹਦਾ ਸੂਆ ਸੂਆ ਬਾਈ ਜੀ ਉਧਰ ਵਾਹ ਪਏਗਾ ਹੁਣ ਮਾਲ ਮਿਲ ਜਾਣਾ ਵਾਧੂ।
ਸੂਆ ਵੀ ਜੀ ਮਾਲ ਘੱਟ ਸਾਰੇ ਬੰਨੇ ਘਟਦਾ ਜਾਂਦਾ ਹੈ, ਕਿਉਂਕਿ ਸਾਰੇ ਭੈਣ ਭਰਾ ਜਾਂਦੇ ਆ ਜੀ ਹੁਣ ਆਉਂਦੇ ਆ।
ਹਾਂ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ। ਆ ਜਾਓ ਜੀ। ਚੁਆਈ ਚੁਈ ਵਧੀਆ।
ਚਵਾਈ ਵੀ ਜੀ ਰੂ ਵਰਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਤੇ ਕੋਈ ਲੱਤ ਨਹੀਂ ਚੁੱਕੂ ਗਿਆ, ਠੰਡੀ ਅਸੀਲ।
ਬਸ ਠੀਕ ਹੈ। ਚਲੋ ਠੀਕ।
ਭਾਵੇਂ ਦਿਨ ਚ ਚਾਰ ਵਾਰੀ ਚਲੋ ਤਾਂ ਵੀ ਉਸੇ ਪਸਮਣ ਗਿਆ ਜਦੋਂ ਬੱਚਾ ਲਾਓਗੇ।
ਹਾਂਜੀ ਹਾਂਜੀ।
ਬਾਕੀ ਧਾਰਾ ਮਾਰਦਾ ਇੱਥੋਂ ਬੱਚਾ ਲਾ ਲਾਂਗੇ।
ਹਾਂਜੀ।
ਇਹ ਸੰਦੀਪ ਜੀ ਇਹ ਵੀ ਦੇ ਦਈਏ ਆਪਾਂ 83,000 ਦੀ ਇਹ ਦੇ ਦਾਂਗੇ।
83,000 ਦੀ।
ਹਾਂਜੀ, ਇਹ ਝੋਟੀ ਵੀ ਜੀ ਪਹਿਲਣ ਜੇ ਵੀ, ਇਹਦੇ ਮਗਰ ਵੀ ਕੱਟੀ ਆ ਜਿਹੜੀ, ਇਹਨੂੰ ਤੀਜਾ ਦਿਨ ਜੇ ਸੂਈ ਨੂੰ।
ਚਲੋ ਠੀਕ ਹੈ। ਅੱਛਾ, ਇਹ ਵੀ ਪਹਿਲਾ ਸੂਆ। ਅੱਛਾ, ਆਹ ਕੱਟੀ ਹੈ ਜੀ।
ਹਾਂ, ਆਹ ਕੱਟੀ ਜੇ ਇਹਦੀ।
ਠੀਕ ਹੈ।
ਖੋਲ ਇਹਨੂੰ ਪੁੱਤ।
ਕਿੰਨਾ ਬੋਲਾ ਬਾਈ ਜੀ?
ਬੋਲਾ ਵੀ ਜੀ ਉਹ 8 ਕਿਲੋ ਜੀ।
8 ਕਿਲੋ।
ਹਾਂ, ਭਾਵੇਂ 10 ਕਿਲੋ ਠੰਡਾ।
ਲੋ ਜੀ, ਪਹਿਲਾ ਸੂਆ 8 ਕਿਲੋ ਬੋਲੇ ਤੇ ਹੋਈ ਹੈ ਜੀ। ਇਹ ਵੀ ਤੋਰੋ।
ਬਾਕੀ ਸੀਲ ਠੰਡੀ ਵੀ ਜੀ ਇਹ ਵੀ ਇੰਨੀ, ਭਾਵੇਂ ਹੁਣੇ ਬੱਚਾ ਲਾ ਲਓ, ਭਾਵੇਂ 4 ਦੇ ਬੱਚਾ ਲਾ ਲਓ, ਚਾਰੇ ਨਹੀਂ ਪਸਮਾ ਮਾਰੂਗੀ।
ਠੀਕ ਹੈ। ਆ ਜਾਓ ਜੀ।
ਬੱਚਾ ਲਾ ਲਓ।
ਹਾਂਜੀ।
ਇਹ ਸੰਦੀਪ ਜੀ ਝੋਟੀ ਦੇ ਦੀ 74,000 ਦੀ, ਤੁਹਾਨੂੰ ਬੱਚਾ ਲਾ ਕੇ ਦਿਖਾਉਣਾ, ਵੇਖੋ ਪਸਮਾ ਕਿੱਦਾਂ ਦਾ ਝੋਟੀ ਦਾ।
ਠੀਕ ਹੈ। 74,000 ਦੀ ਜੀ।
74 ਦੀ ਵੀਰ ਜੀ ਦੇ ਦਾਂਗੇ।
ਚਲੋ ਕੋਈ ਇੱਧਰ ਆ ਜਾਓ ਗਾਵਾਂ।
ਲਾਇਓ
ਇਹ ਸੂਈਆਂ ਦੋਵੇਂ ਜੀ?
ਇਹ ਵੀਰ ਜੀ ਸੂਈ ਜੀ ਤੇ ਇਹਦੇ ਮਗਰ ਵੱਛੀ ਜੀ, ਉਹ ਵੱਛੀ 20 ਦਿਨਾਂ ਦੀ ਹੋਊਗੀ।
ਠੀਕ ਆ।
ਤੇ ਦੁੱਧ ਵੀਰ ਜੀ ਕੋਈ ਜਿਹੜਾ ਠੰਡਾ 12 ਕਿਲੋ, ਜੇ ਝੱਗ ਵਾਲਾ ਮਿਲ ਗਈ ਫੇਰ ਤੇ ਭਾਵੇਂ ਵੀਰ ਜੀ 15 16 ਜਿੰਨਾ ਮਰਜ਼ੀ ਦੁੱਧ, ਠੰਡਾ ਦੁੱਧ ਜਿਹੜਾ 12 ਕਿਲੋ।
ਅੱਛਾ, 12 ਕਿਲੋ ਹੈਗਾ। ਠੀਕ ਆ। ਲਓ ਜੀ, 12 ਕਿਲੋ ਦੁੱਧ।
12 ਤੋਂ ਵੀਰ ਜੀ ਇੱਕ ਪਾਈਆ ਦੁੱਧ ਘੱਟ ਨਹੀਂ ਹੋਊਗਾ।
ਬਸ ਠੀਕ ਆ। ਆ ਜਾਓ, ਆ ਜਾਓ।
ਬਾਕੀ ਜੀ ਬਿਲਕੁਲ ਸੀਲ ਠੰਡੀਆਂ, ਕੋਈ ਚੱਕਰ ਨਹੀਂ ਹੋ ਜਾਣਾ।
ਠੀਕ ਆ। ਹਾਂਜੀ।
ਇਹ ਵੀ ਸਿਰਫ ਦੇਣੀ 32,000 ਦੀ।
32,000 ਦੀ।
ਹਾਂਜੀ।
ਚਲੋ, ਇਹ ਹੈ ਜੀ।
ਇਹ ਵੀਰ ਜੀ ਇਹ ਵੀ ਸੂਈ ਜੇ, ਪਰ ਦਾ ਬੱਚਾ ਮਰ ਗਿਆ ਜੀ।
ਅੱਛਾ, ਬੱਚਾ ਮਰ ਗਿਆ ਜੀ।
ਦੁੱਧ ਇਹਦੇ ਕੋਲ ਵੀਰ ਜੀ 9 ਕਿਲੋ, 8 ਹੀ ਮੰਨੋ ਦੀ 8 ਕਿਲੋ ਜੀ।
8 ਕਿਲੋ।
ਹਾਂ, ਜਿੰਨਾ ਹੈਗਾ ਆਪਾਂ ਓਨਾ ਦੱਸਣਾ।
ਬਿਲਕੁਲ ਜੀ।
ਤੇ ਸੂਈ ਨੂੰ ਇਹਨੂੰ ਵੀਰ ਜੀ ਹੋ ਗਏ ਨੇ 20 25 ਦਿਨ, ਬੱਚਾ ਇਹਦਾ ਮਰ ਗਿਆ ਜੀ। ਖੋਲ ਇਹਨੂੰ ਪੁੱਤ। ਤੇ ਬਾਕੀ ਸੀਲ ਠੰਡੀ ਵੀਰ ਜੀ ਇਦਾਂ ਹੀ, ਜਿੱਦਾਂ ਮਰਜ਼ੀ, ਕੋਈ ਇਹਨੇ ਛੱਡ ਛੁੱਟ ਵਾਲਾ ਕੋਈ ਚੱਕਰ ਨਹੀਂ ਹੈਗਾ ਇਹਦਾ।
ਠੀਕ ਹੈ। ਚਲੋ ਠੀਕ। ਹਾਂ, ਆ ਜਾਓ ਜੀ, ਆ ਜਾਓ। ਹਾਂਜੀ ਭਾਜੀ ਫਿਰ।
ਇਹ ਸੰਦੀਪ ਵੀਰ ਜੀ ਸਿਰਫ ਦੇਣੀ ਆਪਾਂ 23,000 ਦੀ, ਸਿਰਫ 23,000।
23,000 ਦੀ। ਚਲੋ ਠੀਕ ਹੈ।
ਤੇ ਬਾਕੀ ਕੋਈ ਇਹਦਾ ਉਹ ਨਹੀਂ ਹੈਗਾ ਵੀ ਛਾੜ ਮਾਰ ਜੇ ਕੋਈ ਵੀ, ਜਿੱਦਾਂ ਮਰਜ਼ੀ ਚੋ ਇਹਨੂੰ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਆ ਗਈ ਜੀ।
ਇਹਨੂੰ ਲਾ ਮਾੜਾ ਬੱਚਾ ਇਹਦਾ, ਇਹਨੂੰ ਲਾ ਬੱਚਾ ਜੀ।
ਇਹਨੂੰ ਲਾਓ।
ਅਰੇ ਉਹ ਪੁੱਤ
ਇਹਦਾ ਬੱਚਾ ਆਹੀ ਹੈ ਨਾ ਬੱਚਾ?
ਬੰਨ ਬੱਚਾ ਪੁੱਤ ਕਰ।
ਆ ਬੱਚਾ ਨਾ।
ਇਧਰ ਵੇਖੋ ਸੰਦੀਪ ਜੀ, ਆਹ ਕੱਟ ਇਹਦਾ। ਸੀਲ ਠੰਡੀ ਭਾਜੀ, ਭਾਵੇਂ ਚਾਰ ਲਈ ਚਲੋ, ਪਸਮਾ ਪੂਰਾ ਕੱਢਦੀ ਐ। ਤੋਰ ਮਾੜੀ ਲੱਭੂ ਇਹਨੂੰ ਕੱਢ ਕੇ। ਐ ਇੱਕ ਬਹਾਨੇ ਕੋਈ ਨਹੀਂ, ਇਹਨੂੰ ਲਾਓ ਮਾੜਾ ਬੱਚਾ।
ਇਹ ਲਓ।
ਚੱਲ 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 ਚੱਲ,
ਤੋਰ।
ਪੂਰਾ ਵੀ ਜੀ ਥਣ ਕੱਢਦੀ ਆ।
ਨਹੀਂ, ਠੀਕ ਹੈ ਜੀ। ਆ ਜਾਓ ਜੀ। ਇਹ 74 ਜੀ ਕਹਿੰਦੇ ਨੇ ਜੀ?
ਹਾਂਜੀ ਵੀਰ ਜੀ, ਇਹ ਝੋਟੀ 74,000 ਦੀ।
ਚਲੋ ਠੀਕ ਹੈ।
ਬਾਕੀ ਵੀਰ ਜੀ ਦੁੱਧ ਝੋਟੀਆਂ ਕਰਨਗੀਆਂ ਇਹ। ਦੁੱਧ ਆਪਾਂ ਅੱਗੇ ਵੀ ਪਹਿਲਾਂ ਝੋਟੀਆਂ ਲਿਆ ਕੇ ਵੇਚੀਆਂ 13 13 12 12 13 ਕਿਲੋ ਦੁੱਧ ਕਰਕੇ ਇਹਨਾਂ ਦਾ।
ਹਾਂਜੀ ਜੀ। ਚਲੋ ਠੀਕ ਬਿਲਕੁਲ।
ਆਪਾਂ ਤੁਹਾਡੀ ਵੀਡੀਓ 'ਚ ਪਾਈਆਂ ਸੀ, ਚਲੋ ਹੁਣ 2 ਮਹੀਨੇ ਵਿੱਚੋਂ ਗੈਪ ਪੈ ਗਿਆ ਆਪਣਾ ਬਾਹਰ ਜਾਣ ਦਾ ਕਰਕੇ।
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ।
ਆ ਵੀ ਝੋਟੀ ਜੀ ਬਹੁਤ ਸੋਹਣਾ ਚਵਾ ਇਹਦਾ ਤੇ।
ਹੋਰ ਸੰਦੀਪ ਵੀਰ ਜੀ?
ਬਸ ਠੀਕ ਹੈ ਬਾਈ ਜੀ, ਵਧੀਆ।
ਚੜ੍ਹਦੀ ਕਲਾ ਜੀ।
ਮਾਨ ਯਾਰ।
ਕਿੱਦਾਂ ਗਰਮੀ ਗੁਰਮੀ ਕਿੱਦਾਂ?
ਗਰਮੀ ਠੀਕ ਹੈ।
ਹਵਾ ਨਹੀਂ ਚੱਲਦੀ, ਪਤਾ ਨਹੀਂ ਵੀਰ ਜੀ ਕੀ ਚੱਕਰ ਆ। ਜਿੰਨਾ ਚਿਰ ਤੇ ਹਵਾ ਚੱਲਦੀ ਜਾਨ ਸੌਖੀ ਰਹਿੰਦੀ ਆ।
ਆਈ ਕਿ ਵੱਟ ਕਢਾ ਦੇਣਾ ਬਾਈ ਜੀ।
ਬਹੁਤ ਵੀਰ ਜੀ ਗਰਮੀ ਹੈ। ਗਰਮੀ ਇੱਕ ਨਾ ਆਹ ਜਿਹੜਾ ਬਾਰਿਸ਼ ਵੀ ਗਰਮੀ ਤੇ ਜ਼ਿਆਦਾ ਕਾਰਨ ਹਵਾ ਰੁਕਦੀ ਹੈ ਨਾ।
ਹਾਂਜੀ, ਹਾਂਜੀ।
ਤੁਹਾਡੇ ਕਿੱਦਾਂ ਰਿਹਾ ਬਾਰਿਸ਼ ਦਾ ਐਤਕੀ?
ਨਹੀਂ, ਬਾਰਿਸ਼ ਤਾਂ ਬਹੁਤ ਪਈ, ਹੁਣ ਬਾਹਲੀ ਪਈ ਜਾਂਦੀ ਆ।
ਬਾਹਲੀ ਬਹੁਤ ਨੁਕਸਾਨ ਆ ਵੈਸੇ ਵੀਰ ਜੀ।
ਹੁਣ ਤਾਂ ਨੁਕਸਾਨ ਹੀ ਹੈ ਜੀ।
ਝੋਨੇ ਝਾਨੇ ਖਰਾਬ
ਹਾਂ, ਨਹੀਂ, ਹੁਣ ਤਾਂ ਨੁਕਸਾਨ ਹੀ।
ਹੁਣ ਪਹਿਲਾਂ ਬੱਚਾ 2 ਮਿੰਟ ਬਾਅਦ ਹੁੰਦਾ।
ਕੱਟਾ ਹੀ ਨੇ ਮਗਰ ਜੀ?
ਇਹ ਵੀਰ ਜੀ ਕੱਟਾ ਜੇ ਇਹਦੇ ਮਗਰ।
ਠੀਕ ਹੈ।
ਇਹ ਚੋਈਆਂ ਵੀਰ ਜੀ, 6 ਵਜੇ ਦੀਆਂ ਚੋਈਆਂ। ਹੁਣ ਟਾਈਮ ਮੇਰੇ ਹਿਸਾਬ ਨਾਲ ਹੋਇਆ ਨਾ ਆ 2 ਵਜੇ ਆ।
ਹਾਂ, 2 ਵਜੇ ਜੀ।
4 ਘੰਟੇ ਪਏ। ਛੱਡ ਦੇ।
ਆ ਗਈ ਜੀ।
ਪਿਛਾਂਹ, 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 ਰਹਿਣ ਦੇ ਬੱਚੇ।
ਆ ਗਈ।
ਕਰ ਦੇ ਪਿਛਾਂਹ। ਅੱਗੇ ਕਰ ਦੇ ਬੱਚਾ। ਬੱਚਾ ਗਾੜੀ ਕਰ ਦੇ। ਬੱਚਾ ਗਾੜੀ ਕਰ ਦੇ। ਉਹ ਸੰਦੀਪ ਸਾਨੂੰ ਧਾਰਾਂ ਮਾਰ ਕੇ
ਹਾਂਜੀ।
ਦੇਖੋ ਵੀਰ ਜੀ, ਝੋਲਾ ਵੀਰ ਜੀ ਕਿਤੇ ਐਂ ਪਿਆ। ਕੋਈ ਭੂਰ ਛੱਟਾ ਨਹੀਂ ਵੀਰ ਜੀ ਇਹਦੇ।
ਠੀਕ ਹੈ।
ਓਲੀ ਐਨ ਵੀਰ ਜੀ।
ਚਲੋ ਠੀਕ ਹੈ। ਇਹ ਕਿੰਨੇ ਕੇ ਜੀ?
ਇਹ ਸੰਦੀਪ ਜੀ ਦੇਣੀ 82,000 ਦੀ।
82,000।
ਹਾਂਜੀ।
ਚਲੋ।
ਪੂਰੇ 82 ਦੀ ਹੋ ਗਈ।
ਬਾਕੀ ਇੱਥੇ ਆ ਕੇ ਤਾਂ ਚੈੱਕ ਕਰ ਲੈ।
ਆਪਣੀ ਵੀਰ ਜੀ ਤਸੱਲੀ ਕਰਕੇ, ਧਾਰਾਂ ਮਾਰ ਕੇ, ਚੋ ਕੇ, ਜਿੱਦਾਂ ਵੀ ਕਿਸੇ ਨੇ ਤਸੱਲੀ ਕਰਕੇ ਖੜਨਾ।
ਵਾਹ ਜੀ ਵਾਹ।
ਪਿੰਡ ਵੀਰ ਜੀ ਵਈਂ ਜੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਠੀਕ ਹੈ।
ਮੋਬਾਈਲ ਨੰਬਰ ਜੇ 9056650008, 905685000।
ਠੀਕ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ।